ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Samar boutique ਤੇ। ਆਪਾਂ ਨੇ ਤੁਹਾਨੂੰ ਅੱਜ ਦੱਸਣੀ ਆ ਸੂਟ ਦੀ ਕਟਾਈ ਕਿਵੇਂ ਕਰਨੀ ਹੈ। ਜਿਹੜੀਆਂ ਮੇਰੀਆਂ ਭੈਣਾਂ ਨਵੇਂ ਸਿਰੇ ਤੋਂ ਸਿਲਾਈ ਦਾ ਕੰਮ ਸਿੱਖ ਰਹੀਆਂ ਨੇ ਤੇ ਕਈਆਂ ਨੂੰ ਤੀਰੇ ਮੋਢੇ ਦਾ ਨਹੀਂ ਪਤਾ ਚੱਲਦਾ ਨਾ, ਇਹ ਵੀਡੀਓ ਮੇਰੀ ਉਹਨਾਂ ਦੇ ਲਈ ਆ। ਪਹਿਲਾਂ ਆਪਾਂ ਨੇ ਦੇਖ ਲੈਣਾ ਸਾਡੇ ਕੋਲ ਸ਼ਰਟ ਦਾ ਨਾਪਾ ਜਿਹੜਾ ਹੈਗਾ ਕਿੰਨਾ ਹੈ। ਉਹਦੇ ਵਿੱਚ ਆਪਾਂ ਨੇ ਆਪਣੀ ਸਿਰਫ ਬ੍ਰੈਸਟ ਦੇਖਣੀ ਆ। ਬ੍ਰੈਸਟ ਸਾਡੀ 19 ਇੰਚ ਆ ਤੇ ਆਪਾਂ ਨੇ 19 ਇੰਚ ਦੇ ਹਿਸਾਬ ਦੇ ਨਾਲ ਤੀਰਾ ਇਹਨਾਂ ਦਾ ਰੱਖਣਾ ਆ 6.5। 6.5 ਮੈਂ ਇਹਨਾਂ ਦਾ ਤੀਰਾ ਤਾਂ ਰੱਖਿਆ ਹੈ ਕਿਉਂਕਿ ਇਹਨਾਂ ਦਾ ਜਿਹੜਾ ਬੈਕ ਸਾਈਡ ਦਾ ਨੈਕ ਆ ਉਹ ਡੀਪ ਨਹੀਂ ਹੈਗਾ। ਅਗਰ ਨੈਕ ਡੀਪ ਆ ਤੇ ਤੁਸੀਂ ਤੀਰਾ 6 ਇੰਚ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਮੋਢਾ ਆਪਾਂ ਨੇ ਨੀਚੇ ਨੂੰ ਰੱਖਣਾ ਹੈਗਾ 7.5। 7.5 ਮੈਂ ਮੋਢਾ ਨੀਚੇ ਨੂੰ ਤਾਂ ਰੱਖਿਆ, ਅੱਧੇ ਇੰਚ ਦੀ ਕਾਟ ਆਪਾਂ ਨੇ ਉਰੇ ਇੱਥੇ ਉੱਪਰ ਪਾਉਣੀ ਆ, ਠੀਕ ਹੈ ਜੀ। ਜਿੱਥੇ ਆਪਣਾ ਮੋਢਾ ਆਇਆ 7.5, ਇੱਥੋਂ ਆਪਾਂ ਨੇ ਤੀਰਾ ਜਿਹੜਾ ਅੱਧਾ ਇੰਚ ਅੰਦਰ ਨੂੰ ਘਟਾ ਦੇਣਾ। ਇੱਥੋਂ ਆਪਾਂ ਨੇ ਰੱਖਣਾ ਹੈਗਾ 6 ਇੰਚ। ਇਹ ਮੈਂ ਤਾਂ ਰੱਖਦੀ ਹੁੰਦੀ ਹਾਂ 6 ਇੰਚ ਕਿਉਂਕਿ ਕਈ ਵਾਰ ਆਪਾਂ ਨੇ ਜਦੋਂ ਇੱਥੋਂ ਕਾਟ ਪਾਉਣੀ ਹੈ ਤੇ ਕੱਪੜਾ ਪਲੇਟਾਂ ਦੇ ਕੋਲੋਂ ਫੁੱਲਣ ਲੱਗ ਜਾਂਦਾ ਹੈ, ਠੀਕ ਹੈ ਜੀ। ਆਪਾਂ ਨੇ ਇਹਨੂੰ ਇਸ ਤਰ੍ਹਾਂ ਸਿੱਧਾ ਜਿਹੜਾ ਲਾ ਲੈਣਾ ਹੈਗਾ। ਇਸ ਤਰ੍ਹਾਂ ਸਾਡੇ ਕੋਲ ਇੱਕ ਬਣ ਜਾਣਾ ਬਾਕਸ, ਠੀਕ ਹੈ ਜੀ। ਫਿਰ ਆਪਾਂ ਨੇ ਇਸ ਚੀਜ਼ ਦਾ ਅੱਧ ਕਰ ਲੈਣਾ, ਠੀਕ ਹੈ ਜੀ। ਇੱਥੋਂ ਆਪਾਂ ਨੇ ਇਹਦਾ ਅੱਧਾ ਇੰਚ ਜਿਹੜਾ ਹਾਫ ਕਰ ਲੈਣਾ 7.5 ਦਾ, ਠੀਕ ਹੈ ਜੀ। ਇੱਥੇ ਆਪਾਂ ਨੇ ਨਿਸ਼ਾਨੀ ਲਾ ਲੈਣੀ, ਠੀਕ ਹੈ ਜੀ। ਹੁਣ ਸਾਡੀ ਬ੍ਰੈਸਟ ਹੈਗੀ ਆ 19 ਇੰਚ, ਆਪਾਂ ਨੇ 19 ਇੰਚ ਦਾ ਹਾਫ ਕਰ ਲੈਣਾ ਹੈਗਾ ਇੰਚ ਟੇਪ ਤੇ। ਇੱਥੇ ਆਉਂਦਾ ਸਾਡੇ ਕੋਲ 9.5, ਠੀਕ ਹੈ ਜੀ। ਆਪਾਂ ਨੇ ਪਹਿਲੀ ਕਾਟ, ਅਗਰ ਇਹਨਾਂ ਦੇ ਮੰਨ ਲਓ ਕੋਈ ਲੇਡੀ ਕਵੇ ਕਿ ਸਾਡੀ ਸ਼ਰਟ ਨੂੰ ਬੈਕ ਸਾਈਡ ਤੋਂ ਪਿੱਛੇ ਨੂੰ ਖਿੱਚ ਪੈਂਦੀ ਆ ਤੇ ਤੁਸੀਂ ਫਿਰ 2.5 ਦੀ ਕਾਟ ਪਾ ਸਕਦੇ ਆ ਚਾਰਾਂ ਪੱਲਿਆਂ ਵਾਲੀ। ਅੱਵਲ ਤੁਸੀਂ 2 ਇੰਚ ਦੀ ਹੀ ਪਾਉਣੀ ਆ। ਆਪਾਂ ਨੇ ਇਹਦੀ 2 ਇੰਚ ਦੀ ਹੀ ਕਾਟ ਪਾਉਣੀ ਆ ਤੇ 1 ਇੰਚ ਦੀ ਆਪਾਂ ਨੇ ਇੱਥੇ ਉਰੇ ਤੋਂ ਪਾਉਣੀ ਆ, ਠੀਕ ਹੈ ਜੀ। ਆਹ ਜਿਹੜੀ ਸਾਡੇ ਕੋਲ ਤਿਰਛੀ ਬਣੀ ਹੁੰਦੀ ਆ ਨਾ ਡੱਬੇ ਦੀ, ਇੱਥੋਂ ਆਪਾਂ ਨੇ 1 ਇੰਚ ਦੀ ਪਹਿਲੇ ਨੰਬਰ ਵਾਲੀ ਕਾਟ ਪਾਉਣੀ ਆ, 2 ਇੰਚ ਦੀ ਪਾਉਣੀ ਆ ਆਪਾਂ ਨੇ ਆਹ ਵਾਲੀ, ਠੀਕ ਆ ਜੀ। ਇਹ ਵਾਲੀਆਂ ਕਾਟਾਂ ਨੂੰ ਆਪਾਂ ਨੇ ਐਵੇਂ ਗੋਲਾਈ ਦੇ ਦੇਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਆਹ ਵਾਲੀ ਜਿਹੜੀ ਆ ਕਾਟ ਪਾ ਦੇਣੀ ਹੈਗੀ ਆ। ਫਿਰ ਆਪਾਂ ਨੇ ਪਲੇਟ ਦੇਖ ਲੈਣੀ ਆ ਕਿੰਨੇ ਇੰਚ ਤੇ ਰੈਡੀ ਆ। ਦੂਜੀਆਂ ਪਲੇਟਾਂ ਇਹਨਾਂ ਨੇ ਆਹ ਮੋਢੇ ਵਾਲੀ ਤੇ ਕਮਰ ਵਾਲੀ ਪਲੇਟ ਨਹੀਂ ਪਾਉਣੀ, ਸਿੰਪਲ ਪਲੇਟਾਂ ਲੰਬਾਈ ਵਾਲੀਆਂ ਹੀ ਪਾਉਣੀਆਂ ਆ। ਇਹ ਆਪਾਂ ਨੇ 12 ਇੰਚ ਤੇ ਪਾਉਣੀ ਹੈਗੀ ਆ ਤੇ 11.5 ਜਿਹੜੀ ਸਾਡੀ ਉਹ ਰੈਡੀ ਰਹਿ ਜੂਗੀ। 7 ਇੰਚ ਦੀ ਸਾਡੇ ਨੂੰ ਇਹਦੀ ਲੰਬਾਈ ਨੀਚੇ ਨੂੰ ਆ ਜੂਗੀ। ਵਿਚਕਾਰਲਾ ਆਪਾਂ ਨੇ ਗੈਪ ਇਹਦਾ 4 ਇੰਚ ਦਾ ਰੱਖਣਾ ਆ, ਅੱਧਾ ਇੰਚ ਆਪਾਂ ਨੇ ਜਿਹੜਾ ਵਿੱਚ ਦੇ ਦੇਣਾ ਆ, ਠੀਕ ਹੈ ਜੀ। ਅੱਧਾ ਇੰਚ ਆਪਾਂ ਨੇ ਦੇ ਦੇਣਾ ਇਹਦੇ ਵਿੱਚ, ਫਿਰ 3.5 ਸਾਡੇ ਕੋਲ ਵਿਚਕਾਰਲਾ ਗੈਪ ਰਹਿ ਜੂਗਾ, ਠੀਕ ਆ। ਆਪਾਂ ਨੇ ਜੇ ਪਲੇਟ ਪਾਉਣ 'ਚ ਸਾਨੂੰ ਪ੍ਰੋਬਲਮ ਆਉਂਦੀ, ਆਪਾਂ ਨੇ 7 ਇੰਚ ਦਾ ਅੱਧ ਕਰਕੇ ਅੱਧੇ ਇੰਚ ਦੀ ਨਿਸ਼ਾਨੀ ਇਸ ਤਰਫ ਲਗਾ ਲੈਣੀ ਆ, ਅੱਧੇ ਦੀ ਲਗਾ ਲੈਣੀ ਅਸੀਂ ਇਸ ਤਰਫ। ਫਿਰ ਆਪਾਂ ਨੇ ਇਸ ਤਰ੍ਹਾਂ ਪਲੇਟ ਜਿਹੜੀ ਆ ਇਸ ਤਰ੍ਹਾਂ ਪਾ ਲੈਣੀ ਹੈ, ਠੀਕ ਹੈ ਜੀ। ਤੇ ਅਗਰ ਅਸੀਂ ਆਹ ਵਾਲੀ ਪਲੇਟ ਪਾਉਣੀ ਹੁੰਦੀ ਤਾਂ ਇੱਥੋਂ ਸਿੱਧੀ ਇੱਧਰ ਨੂੰ ਪਾ ਦੇਣੀ ਸੀਗੀ, ਆਪਾਂ ਨੇ ਇਹ ਵਾਲੀ ਪਲੇਟ ਨਹੀਂ ਪਾਉਣੀ ਹੈਗੀ। ਫਰੰਟ ਤੋਂ ਆਪਾਂ ਨੇ ਹੁਣ 3 ਇੰਚ ਦੀ ਆਪਾਂ ਨੇ ਨਿਸ਼ਾਨੀ ਲਾਉਣੀ ਹੈ ਇੱਦਾਂ, ਤੇ ਆਪਾਂ ਨੇ ਅੱਧੇ ਇੰਚ ਦੀ ਨਿਸ਼ਾਨੀ ਇਸ ਤਰ੍ਹਾਂ ਲਾਈ ਹੈ, ਇਹਨੂੰ ਆਪਾਂ ਨੇ ਕਾਟ ਪਾ ਦੇਣੀ ਆ ਅੰਦਰਲੀ ਸਾਈਡ ਨੂੰ, ਮੋਢੇ ਵੱਲ ਨੂੰ ਡਾਊਨ। ਅਗਰ ਸਾਡਾ ਨੈਕ ਡੀਪ ਹੁੰਦਾ ਤੇ ਆਪਾਂ ਇੱਧਰ ਲਗਾਉਣੀ ਸੀਗੀ, ਤਾਂ ਫਿਰ ਕਾਟ ਆਪਣੀ ਇਸ ਤਰ੍ਹਾਂ ਪੈਣੀ ਸੀਗੀ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਹੁਣ ਇਹਨਾਂ ਦੀ ਬ੍ਰੈਸਟ ਦਾ ਨਿਸ਼ਾਨੀ ਲਾ ਲਈ। ਦੇਖ ਲੈਣੀ ਸਾਡੀ ਕਮਰ ਕਿੰਨੀ ਆ, ਜਿੰਨੀ ਵੀ ਸਾਡੀ ਪਲੇਟਾਂ ਤੋਂ ਉੱਪਰ ਸਾਡੀ ਕਮਰ ਹੋਈ ਨਾ, ਇੱਥੇ ਆਪਾਂ ਨੇ ਕਮਰ ਦੀ ਨਿਸ਼ਾਨੀ ਲਾ ਕੇ 1 ਇੰਚ ਵਿੱਚ ਪਲੱਸ ਜ਼ਰੂਰ ਕਰਨਾ ਹੈ, ਠੀਕ ਹੈ ਜੀ। 1 ਇੰਚ ਆਪਾਂ ਨੇ ਤਾਂ ਪਲੱਸ ਕਰਨਾ ਕਿਉਂਕਿ ਅੱਧੇ ਇੰਚ ਸਾਡੇ ਕੋਲ ਆ ਜਿਹੜੀ ਹੈ ਦੋਨਾਂ ਸਾਈਡ ਤੇ ਪੈ ਜਾਂਦੀ, ਇੱਕ ਪਾਸੇ ਇੱਧਰ ਤੇ ਇੱਕ ਬੈਕ ਤੇ, ਤੇ ਸਾਡਾ 1 ਇੰਚ ਕੱਪੜਾ ਜਿਹੜਾ ਉਹ ਘੱਟ ਜਾਂਦਾ ਹੁੰਦਾ ਆ, ਠੀਕ ਹੈ ਜੀ। ਦੂਜੇ ਬੰਨੇ ਆਪਾਂ ਜੇ ਇੱਥੇ ਆਪਾਂ ਨੇ ਪਲੇਟ ਪਾਉਣੀ ਹੁੰਦੀ ਤੇ ਫਿਰ ਅਸੀਂ ਇੱਥੇ ਵੀ 10 ਇੰਚ ਲੈਣਾ ਸੀ, 9.5 ਨਹੀਂ ਲੈਣਾ ਸੀ, ਕਿਉਂਕਿ ਆਹ ਪਲੇਟ ਦੇ ਵਿੱਚ ਅੱਧਾ ਇੰਚ ਕੱਪੜਾ ਆ ਜਾਂਦਾ, ਇੱਥੋਂ ਸਾਡਾ ਕੱਪੜਾ ਜਿਹੜਾ ਉਹ ਘੱਟ ਜਾਂਦਾ ਆ, ਠੀਕ ਹੈ ਜੀ। ਬਾਕੀ ਆਪਾਂ ਨੇ ਨਿਸ਼ਾਨੀਆਂ ਕਮਰ ਦੀ ਵਗੈਰਾ ਦੀ ਸਾਰੀ ਆਪਾਂ ਨੇ ਇਹ ਲਗਾ ਲੈਣੀ ਹੈਗੀ ਆ। ਹੁਣ ਆਪਾਂ ਨੇ ਇਹਦੀ ਕਟਾਈ ਕਰ ਦੇਣੀ ਹੈਗੀ ਆ। ਪਹਿਲਾਂ ਆਪਾਂ ਨੇ ਚਾਰਾਂ ਪੱਲਿਆਂ ਦੀ ਜਿਹੜੀ ਕਾਟ ਪਾ ਲੈਣੀ ਆ ਇਸ ਤਰ੍ਹਾਂ, ਠੀਕ ਹੈ ਜੀ। ਚਾਰਾਂ ਪੱਲਿਆਂ ਦੀ ਕਾਟ ਪਾ ਲਈ। ਫਿਰ ਆਪਾਂ ਨੇ ਆਹ ਅੱਧੇ ਇੰਚ ਵਾਲੀ ਕਾਟ ਵੀ ਪਾ ਲੈਣੀ ਹੈਗੀ ਆ। ਫਿਰ ਆਪਾਂ ਨੇ ਪਾਉਣੀ ਆ ਦੋ ਪੱਲਿਆਂ ਦੀ, ਨੀਚੇ ਦੋ ਪੱਲਿਆਂ ਦੀ ਆਪਾਂ ਨੇ ਕਾਟ ਨਹੀਂ ਪਾਉਣੀ ਹੈਗੀ। ਇਸ ਤਰ੍ਹਾਂ ਆਪਾਂ ਨੇ ਇਹਦੀ ਕਟਿੰਗ ਕਰ ਲੈਣੀ ਹੈ। ਫਰੰਟ ਵਾਲਾ ਆਪਾਂ ਨੇ ਬੁਕਰਮ ਵਾਲਾ ਨੈਕ ਬਣਾ ਦੇਣਾ, ਬੈਕ ਵਾਲਾ ਆਪਾਂ ਨੇ ਨੈਕ ਬਣਾਉਣਾ ਆ। 6 ਇੰਚ ਆਪਾਂ ਨੇ ਕਟਿੰਗ ਕਰਨੀ ਹੈ ਇਹਦੀ, ਠੀਕ ਹੈ ਜੀ। 5.5 ਸਾਡੇ ਕੋਲ ਰੈਡੀ ਆ ਜਾਊਗਾ, ਅੱਧਾ ਇੰਚ ਸਾਡਾ ਉੱਪਰਲੇ ਪਾਸੇ ਸਿਲਾਈ ਦੇ ਵਿੱਚ ਆ ਜਾਊਗਾ। 2.5 ਇੰਚ ਆਪਾਂ ਨੇ ਇੱਥੋਂ ਨੀਚੇ ਤੋਂ ਰੱਖਣਾ, ਉੱਪਰ ਤੋਂ ਆਪਾਂ ਨੇ ਥੋੜ੍ਹਾ ਜਿਹਾ 2 ਪੁਆਇੰਟ ਘਟਾ ਕੇ ਹੀ ਰੱਖਣਾ ਹੈ 2.5 ਤੋਂ, ਠੀਕ ਹੈ ਜੀ। ਫਿਰ ਆਪਾਂ ਨੇ ਇਹਨੂੰ ਇਸ ਤਰ੍ਹਾਂ ਮਿਲਾ ਕੇ ਨਾ ਇਹਨੂੰ ਇੱਦਾਂ ਗੋਲਾਈ ਦੇ ਦੇਣੀ ਹੈ, ਇਹਦੀ ਵੀ ਆਪਾਂ ਕਟਿੰਗ ਕਰ ਦੇਣੀ ਹੈ ਇਸ ਤਰ੍ਹਾਂ, ਠੀਕ ਹੈ ਜੀ। ਇਹ ਸੀਗੀ ਸਾਡੀ 19 ਇੰਚ ਵਾਲਿਆਂ ਦੀ। ਤੀਰਾ ਮੋਢਾ ਆਪਾਂ ਨੇ ਕਿੰਨਾ ਵੀ ਰੱਖਣਾ ਸਾਰਾ, ਆਪਾਂ ਨੇ ਮੋਢਾ ਉਰੇ ਤੋਂ ਇੱਦਾਂ ਨਹੀਂ ਵਧਾਉਣਾ ਹੈਗਾ ਨੀਚੇ ਨੂੰ, ਮੋਢਾ ਇੱਧਰ ਨੂੰ ਆਪਣੇ ਆਪ ਵੱਧਦਾ ਰਹੂਗਾ, ਜਿੰਨੀ ਵੀ ਸਾਡੀ ਬ੍ਰੈਸਟ ਹੁੰਦੀ ਆ ਵੱਧਦਾ ਰਹਿੰਦਾ, ਠੀਕ ਹੈ ਜੀ। ਜੇ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਕਰਿਓ, ਸੌਰੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। Thank you ਜੀ।